ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਬਾਘੇ ਪੁਰਾਣੇ ਸ਼ਹਿਰ ਦਾ ਗੁਆਂਢੀ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਵੀਰ ਹੁਣਾਂ ਦਾ ਕੰਮ ਆ ਤੇ ਤਿੰਨ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ ਇਸ ਟਾਈਮ ਮਿੱਤਰੋ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਗੱਬਣਾਂ ਚੈੱਕ ਪਾਸ ਦੁੱਧੋਡਰਾਈ ਵਾਲੀਆਂ ਨੀਲੀ ਰਾਵੀ ਨਸਲ ਦੇ ਵਿੱਚ ਇੱਕ ਪੈਂਦੀ ਤੇ ਇੱਕ ਕ੍ਰਾਸ ਬਰੀਡ ਦੇ ਵਿੱਚ ਪੈਂਦੀ। ਦੋ ਮਈਆਂ ਦਿਖਾਉਣੀਆਂ ਮਿੱਤਰੋ ਤੁਹਾਨੂੰ, ਦੋਵੇਂ ਬਾਕਮਾਲ ਮਈਆਂ ਦਿਖਾਉਣੀਆਂ। ਢਾਂਚੇ ਵੱਲੋਂ, ਅੰਗਾ ਪੈਰਾਂ ਵੱਲੋਂ, ਹੱਡਾਂ ਪੈਰਾਂ ਵੱਲੋਂ, ਹਰ ਪੱਖ ਤੋਂ ਮਜ਼ਬੂਤੀਆਂ ਮਈਆਂ ਦੀਆਂ ਬਾਕਮਾਲ ਆ। ਜਿਹੜੇ ਭਰਾ ਕੱਚੀਆਂ ਮਈਆਂ ਲੈ ਕੇ ਤਿਆਰ ਕਰਦੇ ਆ, ਉਹਨਾਂ ਦੇ ਲਈ ਇੱਕ ਮੈਂ ਤਾਂ ਤੋਹਫਾ ਹੀ ਵਿਖਾਉਣੀ, ਜਮਾਂ ਹੀ ਤੋਹਫਾ ਬਈ ਐਂਡੀ ਦਿਖਾਉਣੀ ਆ। ਆਓ ਕਰਦੇ ਗੱਲਬਾਤ, ਇੱਕ ਵਿਖਾਉਣੀ ਤੁਹਾਨੂੰ ਤੋਕੜ ਗੱਪੜ ਚੈੱਕ ਪਾਸ ਗਾਂ ਬਾਕਮਾਲ ਵੈੜ ਮੂਰਤਰ ਗਈ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਭਰਾ, ਵਧੀਆ ਵਧੀਆ ਵੀਰੇ, ਪੂਰੇ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਆ? ਚਲੋ ਸ਼ੁਕਰ ਆ ਬਾਈ। ਅੱਛਾ ਵੀਰੇ, ਇਹ ਦੱਸ ਮੈਨੂੰ ਵੀ ਪਹਿਲੇ ਨੰਬਰ ਤੇ ਜਿਹੜੀ ਵਿਚਾਲੜੀ ਝੋਟੀ ਆ ਹਨਾ, ਇਹ ਕਿੰਨੇ ਚਿਰ ਦੀ ਗੱਭਣ ਆ, ਕੀ ਇਹਦੀ ਡਿਟੇਲ ਆ ਵੀਰੇ?
ਹਾਂਜੀ ਬਾਈ,
ਸਾਰੀ ਗੱਲਬਾਤ ਖੁੱਲ੍ਹ ਕੇ ਦੱਸ
ਇਹ ਵੀਰੇ ਅੱਠਾਂ ਮਹੀਨਿਆਂ ਦੀ ਗੱਭਣ ਆ ਤੇ ਪਹਿਲੇ ਸੂਏ ਝੋਟੀ ਨੇ ਬਾਈ ਪੰਦਰਾਂ ਸਾਢੇ ਪੰਦਰਾਂ ਲੀਟਰ ਦੁੱਧ ਦਿੱਤਾ ਤੇ ਨੀਲੀ ਰਾਵੀ ਦੇ ਸੀਮਨ ਤੋਂ ਗੱਭਣ।
ਜੀ। ਨੀਲੀ ਰਾਵੀ ਦੇ ਸੀਮਨ ਤੋਂ ਆਪ ਵੀ ਨੀਲੀ ਰਾਵੀ 'ਚ ਪੈਂਦੀ ਆ।
ਹਾਂ, ਤੇ ਨੀਲੀ ਰਾਵੀ 'ਚ ਹੀ ਆਪ ਪੈਂਦੀ, ਅੱਖਾਂ 'ਚ ਵੀ ਨਿਸ਼ਾਨ ਹੈਗੇ ਆ, ਠੀਕ ਆ ਸਾਰੇ।
ਠੀਕ ਆ ਵੀ ਮੈਂ ਲਾ ਮੈਨੂੰ ਐ ਲੱਗਿਆ ਜਿਵੇਂ ਜਵਾਬ ਹੈ ਨਹੀਂ ਹੈਗੇ ਤੂੰ।
ਹਾਂ, ਨਹੀਂ ਨਹੀਂ ਵੀਰੇ, ਅੱਖਾਂ 'ਚ ਵੀ ਦੋਵਾਂ 'ਚ ਜਵਾਬ ਹੈਗੇ, ਨੇੜੇ ਕਰਕੇ ਵਿਖਾ ਦੇ ਹਨਾ।
ਠੀਕ ਆ ਵੀਰੇ,
ਨੀਲੀ ਰਾਵੀ 'ਚ ਹੀ ਆਪ ਪੈਂਦੀ ਆ, ਨੀਲੀ ਰਾਵੀ ਦੇ ਸੀਮਨ ਤੋਂ ਗੱਭਣ।
ਨੀਲੀ ਰਾਵੀ ਦੇ ਤੋਂ ਗੱਭਣ ਆ।
ਹਾਂਜੀ ਬਾਈ, ਹਾਂਜੀ
ਠੀਕ ਆ ਬਾਈ, ਉਹਦੀ ਝੋਟੀ ਦੀ ਬਰੀਕੀ ਬਰੂਕੀ ਬੜੀ ਚੰਗੀ ਆ ਹਨਾ।
ਹਾਂਜੀ ਹਾਂਜੀ ਬਾਈ, ਪੰਦਰਾਂ ਸਾਢੇ ਪੰਦਰਾਂ ਕਿਲੋ ਬਾਈ ਪਹਿਲਾਂ ਨੇ ਦੁੱਧ ਦਿੱਤਾ ਬਾਈ।
ਹੂੰ, ਲੇਵਾ ਲਵਾਸ ਹੀ ਬਹੁਤ ਚੰਗਾ ਲੱਗਾ ਥੱਲੇ ਕਰਮ ਵਾਲੇ ਦਾ।
ਝੋਟੀ ਘੱਟੋ ਘੱਟ ਐਤਕੀ ਬਾਹਲਾ ਨਹੀਂ ਕਹਿ ਸਕਦੇ ਕਿ ਅਠਾਰਾਂ ਉੱਨੀ ਕਿਲੋ ਦੁੱਧ ਦੇਊਗੀ, ਅਠਾਰਾਂ ਕਿਲੋ।
ਦੇ ਦੂ ਝੋਟੀ ਦੀ ਲੰਬਾਈ ਲੰਬੋਈ ਬਹੁਤ ਆ ਯਾਰ, ਬਰੀਕੀ ਬਹੁਤ ਚੰਗੀ ਹੈ ਝੋਟੀ ਦੀ।
ਹਾਂ, ਕੱਦ ਕਾਠ ਬਹੁਤ ਆ ਬਾਈ। ਹਾਂ, ਬਾਕੀ ਸਿੰਗੀ ਸੁੰਗੀ ਵੇਖ ਤੂੰ ਸਰਬੇ ਆਪ ਹੀ।
ਸਾਂਭਣ ਵਾਲੇ ਬੰਦੇ ਦੇ ਲਈ ਗਹਿਣਾ ਚੀਜ਼ ਆ ਹਨਾ।
ਹਾਂ,
ਇੱਕ ਤਾਂ ਘੱਟ ਸਮਾਂ ਸਾਂਭਣੀ ਪੈਣੀ ਆ ਹੈ।
ਬਸ ਤਿਆਰ ਹੀ ਆ ਸਰਬੇ ਹਨਾ, ਕਿਹੜਾ ਸਮਾਂ ਕਿਹੜਾ ਸਾਂਭਣਾ ਹਨਾ।
ਹੂੰ, ਬੇਲ ਬੂਲ ਵੇਖ, ਤੁਰਦੀ ਤਰਦੀ ਭਲਵਾਨਾਂ ਨਹੀਂ ਠੀਕ।
ਹਾਂ ਹਾਂ ਹਾਂ, ਬਾਕੀ ਪੂਛ ਪਾਛ ਵੇਖ ਪਤਲੀ ਪਈ ਹੈ ਨਾ, ਸਾਰੇ ਪਾਸੇ ਝੋਟੀ ਚੰਗੀ ਆ।
ਹੂੰ, ਬਹੁਤ ਚੰਗੀ ਮੈਂ ਯਾਰ ਬਾਈ, ਤੁਰਦੀ ਤਰਦੀ ਭਲਵਾਨਾਂ ਵਾਂਗੂ ਆ ਹਨਾ।
ਹਾਂ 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 ਹਾਂ, ਝੋਟੀ ਸਾਰੇ ਪਾਸੇ ਚੰਗੀ ਆ ਬਾਈ।
ਹੂੰ, ਨਹੀਂ ਕੋਈ ਸ਼ੱਕ ਨਹੀਂ ਬਾਈ, ਹੱਥ ਧਰਾਈ ਹੈ ਨਹੀਂ ਕਰਮ ਵਾਲੀ ਦੇ ਵਿੱਚ ਕੋਈ ਵੀ।
ਹਾਂ
ਐ ਡੇਢ ਦੋ ਮਹੀਨੇ ਜਿਹਨੇ ਟਿਕਾਣੇ ਤੇ ਲਾ ਜਾਣਾ ਜਮਾਂ ਹਨਾ।
ਬਾਈ, ਗੱਲ ਤਾਂ ਉਹੀ ਆ ਨਾ ਵੀ ਚੰਗੇ ਜਾਨਵਰ ਯਾਰ ਮਿਲਦੇ ਘੱਟ ਆ ਹਨਾ।
ਹੂੰ ਬਾਈ, ਹੁਣ ਇਹਨੂੰ ਪੱਠੇ ਪਾਉਣ ਦਾ ਸਵਾਦ ਵੀ ਆ, ਆਨੰਦ ਵੀ ਆ।
ਹਾਂ ਬਾਈ, ਹੁਣ ਆਇਆ ਨਾ, ਹੁਣ ਤਾਂ ਆਇਆ ਵੀ ਪੱਕੀ ਫਸਲ ਆ ਹਨਾ, ਥੋੜਾ ਟਾਈਮ ਸਾਂਭਣੀ ਆ।
ਹੂੰ, ਥੋੜਾ ਟਾਈਮ ਸਾਹਮਣੇ, ਕੋਈ ਸ਼ੱਕ ਨਹੀਂ ਬਾਈ, ਤਿਆਰ ਹੋ ਕੇ ਜਮਾਂ ਤੀਰ ਟਿਕਾਣੇ ਲਾਉਣਾ ਹਨਾ, ਐਨ ਐਂਡ ਹੋ ਜਾਣਾ ਜਮਾਂ ਬਾਈ।
ਹਾਂ ਬਿਲਕੁਲ ਬਿਲਕੁਲ ਬਾਈ। ਹਾਂਜੀ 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 ਬਿਲਕੁਲ ਬਾਈ ਬਿਲਕੁਲ।
ਠੀਕ ਆ, ਇਹ ਸੂਆ ਬਾਈ ਦੂਜਾ ਸੁੰਦੀ ਆ।
ਦੂਜਾ ਸੂਆ ਸੁਣਾ ਬਾਈ, ਠੀਕ ਆ, ਪਹਿਲੇ ਸੂਏ ਸੂਈ ਨੀਲੀ ਰਾਵੀ ਦੇ ਸੀਮਨ ਤੋਂ ਗੱਭਣਾ ਵੀਰੇ, ਪੰਜ ਸੌ ਸੱਤ ਦਾ ਦੱਸਿਆ ਉਹਨਾਂ ਨੇ ਆਪਾਂ ਨੂੰ ਹਨਾ।
ਇਹ ਨੀਲੀ ਰਾਵੀ ਦੇ ਸੀਮਨ ਤੋਂ ਚੰਗ ਕਿਹੜੇ ਤੇ ਗੱਪ। ਠੀਕ ਆ ਵੀਰੇ, ਲੈ ਪੁੱਤ ਨਜ਼ਦੀਕ ਕਰਕੇ ਥਣ ਜ਼ਰੂਰ ਵਿਖਾ ਦੀ ਜਾਂਦੇ ਐਨ ਲਿਬਾਸ ਲਬੂਸ ਝੋਲੀ
ਹਾਂ, ਇੱਕੋ ਘਰੋਂ ਹੀ ਲਈਆਂ ਵੀਆਂ ਯਾਰ ਬਾਈ ਦੋਵੇਂ ਆਪਾਂ, ਬੰਦਾ ਬਾਹਰ ਚੱਲਿਆ ਸੀਗਾ, ਗਾਂ ਵੀ ਉਹਨਾਂ ਦੇ ਘਰੋਂ ਹੀ ਲਈ ਆ, ਤਿੰਨੇ ਇੱਕੋ ਘਰੋਂ ਹੀ ਲਈਆਂ ਆਪਾਂ।
ਇੱਕੋ ਘਰੋਂ ਹੀ ਹੈ ਮਾਲ ਸਾਰਾ।
ਹਾਂ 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 ਹਾਂ,
ਠੀਕ ਆ ਬਾਈ। ਅੱਛਾ, ਇਹਦਾ ਰੇਟ ਵੀਰੇ ਵਿਚਾਲੜੀ ਦਾ?
ਰੇਟ ਬਾਈ ਫੋਨ ਤੇ ਕਰ ਲਾਂਗੇ ਯਾਰ।
ਠੀਕ ਆ ਬਾਈ। ਤੇ ਦੋ ਨੰਬਰ ਤੇ ਜਿਹੜੀ ਮੱਝ ਆ ਬਾਈ?
ਹਾਂ ਹਾਂ, ਜਿਹੜੀ ਦੋ ਨੰਬਰ ਤੇ ਆ ਬਾਈ, ਉਹ ਸਾਢੇ ਸੱਤਾਂ ਮਹੀਨੇ ਦੀ ਗੱਭਣ ਆ, ਉਹਨੂੰ ਅੱਠਵਾਂ ਮਹੀਨਾ ਲੱਗਿਆ ਵਾ, ਸੱਤ ਮਹੀਨੇ ਤੇ ਸਤਾਰਾਂ ਦਿਨਾਂ ਦੀ ਗੱਭਣ ਆ।
ਹੂੰ, ਸੱਤ ਮਹੀਨੇ ਦੇ ਸਤਾਰਾਂ ਦਿਨਾਂ ਦੇ।
ਹਾਂ, ਆਪਣੀਆਂ ਦੋਵੇਂ ਚੈੱਕ ਕਰਾਈਆਂ ਵੀਆਂ ਤਿੰਨੇ, ਠੰਡੇ ਟੀਕੇ ਲੱਗੇ, ਅਗਲਾ ਬਾਈ ਕਰਾ ਕੇ ਲੈ ਕੇ ਜਾਵੇ, ਠੀਕ ਆ।
ਹੂੰ ਹੂੰ ਠੀਕ ਆ ਵੀਰੇ, ਇਹ ਠੀਕ ਆ ਵੀਰੇ,
ਹਾਂ, ਆਪਣੇ ਘਰ ਦੀ ਗਾਰੰਟੀ ਆਪਣੀ, ਠੀਕ ਆ। ਮੇਰੇ ਘਰੇ ਚੈੱਕ ਕਰਾ ਕੇ ਲਈ ਜਾਵੇ, ਅਗਲੇ ਦੇ ਘਰ ਦੀ ਕੋਈ ਗਾਰੰਟੀ ਨਹੀਂ ਬਾਈ।
ਬਿਲਕੁਲ ਬਾਈ, ਸਿਆਣੀ ਗੱਲ ਆ ਵੀਰੇ।
ਹਾਂ
ਅਗਲਾ ਇੱਥੇ ਗੱਭਣਾ ਤੇ ਲੈ ਜਾਓ, ਨਹੀਂ ਤਾਂ ਰਹਿਣ ਦਿਓ, ਹਨਾ ਵੀਰੇ।
ਬਿਲਕੁਲ ਬਿਲਕੁਲ ਬਾਈ, ਘੋੜੀ ਵਾਲੀ ਚਾਲ ਆ ਬਾਈ, ਵੇਖ ਝੋਟੀ ਦੀ।
ਹੂੰ ਦੂਜੀ ਗੱਲ ਇਹ ਆ ਵੀ ਬਾਈ ਜੇ ਤੁਹਾਡਾ ਸੌਦਾ ਤੈਅ ਹੁੰਦਾ, ਕਿਉਂ ਵੀਰੇ, ਪੰਜ ਦਸ ਹਜ਼ਾਰ ਰੁਪਏ ਦੀ ਤੁਸੀਂ ਸਾਈ ਪਾ ਸਕਦੇ ਹੋ, ਉਦੋਂ ਜ਼ਿਆਦਾ ਪੈਸੇ ਤੁਸੀਂ ਆ ਕੇ ਵੇਚ ਕੇ ਦੇ ਸਕਦੇ ਕੋਲੇ।
ਹਾਂ ਬਾਈ ਜੀ, ਗੱਲ ਤਾਂ ਉਹੀ ਆ ਨਾ, ਜੇ ਕਿਸੇ ਨੇ ਮੰਗਾਉਣੀਆਂ ਤਾਂ ਬਾਈ ਪੈਸੇ ਸਾਰੇ ਲੈ ਕੇ ਘੱਲਾਂਗੇ, ਠੀਕ ਆ।
ਹਾਂ ਹਾਂ ਬਿਲਕੁਲ ਜੀ।
ਹਾਂ, ਜੇ ਕਿਸੇ ਨੇ ਸਾਈ ਪਾਉਣੀ ਆ, ਪੰਜ ਦਸ ਹਜ਼ਾਰ ਰੁਪਈਆ ਸਾਈ ਪਾ ਦਿਓ, ਘਰੇ ਆ ਕੇ ਵੇਖ ਕੇ ਉਹਦੀ ਚੜਾ ਕੇ ਲੈ ਜਾਓ।
ਨਹੀਂ ਜੇ ਕਿਸੇ ਸਾਈ, ਹਾਂ ਵੇਖ ਕੇ ਜਾਓ, ਕਿਉਂਕਿ ਕਈ ਵਾਰੀ ਤੁਸੀਂ ਸਾਰ ਹਾਂ ਸਾਰੇ ਪੈਸੇ ਸਾਰੇ ਪੈਸੇ ਪਾਉਣ ਦੀ ਕੋਸ਼ਿਸ਼ ਕਰ ਲੈਂਦੇ ਆ, ਕਈ ਵਾਰੀ ਉਹ ਚੀਜ਼ ਵੀ ਗਲਤ ਕਰ ਦਿੰਦੀ ਆ ਬਈ।
ਹਾਂ ਬਾਈ, ਵੇਖ ਪਰਖ ਕੇ ਯਾਰ, ਠੀਕ ਆ, ਆਪਦਾ ਚੈੱਕ ਕਰਾ ਕੇ ਲੈ ਕੇ ਜਾਓ। ਹਾਂ ਹਾਂਜੀ ਬਾਈ,
ਇਹ ਮੇਰੀ ਮਿਹਨਤ ਆ, ਹੱਥ ਜੁੜ ਕੇ ਆ ਕੇ ਪਸ਼ੂ ਨੂੰ ਵੇਖੋ, ਕੋਲੇ ਖੜੋ, ਦਸ ਮਿੰਟ ਲਾਓ, ਚਾਹ ਪਾਣੀ ਪੀਓ ਅਗਲੇ ਦੇ ਘਰੋਂ ਜਿਹੜੀ।
ਹਾਂਜੀ ਬਾਈ, ਬਿਲਕੁਲ। ਉਹ ਵੀ ਬਾਈ ਨੀਲੀ ਰਾਵੀ ਦੇ ਸੀਮਨ ਤੋਂ, ਉਹ ਜਿਹੜਾ ਉਹਨਾਂ ਦਾ ਡਾਕਟਰ ਪੱਕਾ ਹੀ ਮੁੰਡਾ ਆਉਂਦਾ, ਠੀਕ ਆ, ਉਹ ਆਂਦੇ ਵੀ ਪੂਰੇ ਚੰਗੇ ਸੀਮਨ ਤੋਂ ਹੀ ਉਹ ਗੱਭਣਾ, ਦੋਵੇਂ ਇੱਕੋ ਸੀਮਨ ਤੋਂ ਹੀ ਦੱਸਦੇ ਸੀਗੇ, ਹਨਾ।
ਠੀਕ ਆ ਵੀਰੇ। ਹੂੰ ਠੀਕ ਠੀਕ ਹੈ ਵੀਰੇ,
ਹਾਂ, ਉਹ ਕਹਿੰਦੇ ਵੀ ਉਹ ਤੋਂ ਹੀ ਗੱਭਣਾ ਕਰਾਈਆਂ ਉਹਨਾਂ ਦੇ, ਬਾਕੀ ਲਿਖਿਆ ਵਾ ਸਾਰਾ ਕੁਛ ਆਪਾਂ ਯਾਰ ਦੱਸ ਦਾਂਗੇ ਨਾ।
ਬਸ ਠੀਕ ਹੈ ਵੀਰੇ। ਅੱਛਾ ਆ ਗਾਂ ਵੀਰੇ,
ਹਾਂ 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 ਗਾਂ ਨੂੰ ਵੀਰੇ ਪੰਜਵਾਂ ਮਹੀਨਾ ਲੱਗਿਆ ਚਾਰਾਂ ਦੀ ਗੱਭਣਾ।
ਇਹ ਚਾਰਾਂ ਦੀ ਗੱਭਣ, ਥਣੋਂ ਇਹ ਕਿਵੇਂ ਆ ਵੀਰੇ?
ਹਾਂ, ਥਣੋਂ ਵੀਰੇ ਮੂਹਰਲੇ ਥਣੋਂ ਤਿਲ ਆ ਕਬੈਣੀ ਵਾਲੇ ਪਾਸਿਓਂ।
ਤੱਲਾ ਹੈ ਕਬੈਣੀ ਵਾਲੇ ਤੇ ਵੀਰੇ। ਹੁਣ ਦੁੱਧ ਕਿੰਨਾ ਤੇ ਤਾਜੀ ਦਾ ਦੁੱਧ ਪਹਿਲਾਂ ਕਿੰਨਾ ਰਿਹਾ ਵੀਰੇ ਤਾਜੀ ਦਾ?
ਹਾਂ, ਦੁੱਧ ਬਾਈ ਇਹਦੇ ਥੱਲੇ ਹੁਣ ਨੌ ਕਿਲੋ ਆ ਬਾਈ, ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਵੈੜ ਨੇ ਯਾਰ।
ਮੂਰ ਬੈੜ ਬਹੁਤ ਸੋਹਣੀ ਸੀ ਨਾ ਯਾਰ ਬਾਈ।
ਹਾਂ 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 ਬਾਈ,
ਇੱਕ ਗੱਲ ਤਾਂ ਹੈਗੀ ਆ, ਚਲੋ ਹੁਣ ਤੈਲੀ ਆਪਾਂ ਵੀਹ ਕਿਲੋ ਤੋਂ ਤਾਜੀ ਸੂਈ ਫਿਰ ਵੀ ਦੇ ਦੂਗੀ ਬਾਈ, ਹਨਾ, ਦੇ ਦੂਗੀ।
ਹਾਂ ਹਾਂ ਬਾਈ, ਹਾਂ ਹਾਂ। ਬਾਕੀ ਆਏ ਆ ਨਾ ਬਾਈ, ਜਾਤ ਬਰੀਡ ਦੀ ਆ, ਹਨਾ।
ਹੂੰ ਪਲੀ ਪੁਲੀ ਗੋਲ ਮੋਲ ਸੋਹਣੀ ਸੁਨੱਖੀ ਬਹੁਤ ਆ ਹਨਾ।
ਹਾਂ ਹਾਂ,
ਇਹਦਾ ਰੇਟ ਬਾਈ ਫਿਰ ਵੱਛੀਆਂ ਵਾਲੀ ਹੋਊਗਾ?
ਇਹਦਾ ਤਾਂ ਵੀਰੇ ਯਾਰ ਯਕੀਨ ਮੰਨੀ ਵੀ ਓਨੇ ਦੀ ਤਾਂ ਅਗਲਾ ਵੱਛੀ ਨਹੀਂ ਦਿੰਦਾ ਜਿੰਨੇ ਦੀ ਆਪਾਂ ਗਾਂ ਦੇ ਦੇਣੀ ਆ।
ਅੱਛਾ
ਨਾਲੇ ਤਾਂ ਅਗਲੇ ਦੇ ਘਰੇ ਨੌ ਕਿਲੋ ਦੁੱਧ ਜਾ ਵੜਨਾ।
ਹੂੰ ਨਾਲੇ ਗੱਬੜ ਚਲੀ ਜਾਣੀ, ਸੂ ਵੀ ਪੈਣਾ, ਨਾਲੇ ਵੀਹ ਕਿਲੋ ਵਾਲੀ ਗਾਂ ਬਣ ਜਾਣੀ ਆ ਹਨਾ ਵੀਰੇ।
ਹਾਂ, ਨਾਲੇ ਬਾਈ ਗੱਭਣ ਜਾ ਵੜਨੀ ਹੈ ਗਾਂ ਵੀ। ਹਾਂ ਬਿਲਕੁਲ ਬਿਲਕੁਲ ਬਾਈ, ਹਾਂ ਹਾਂ
ਹੂੰ ਵੈੜ ਸੋਹਣੀ ਸੁਨੱਖੀ ਬਹੁਤ ਆ ਯਾਰ ਹਨਾ। ਅੱਛਾ ਇਹ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਆ। ਇੱਕ ਵਾਰੀ ਫਿਰ ਹੱਥ ਜੋੜ ਕੇ ਮੇਰੀ ਬੇਨਤੀ ਹੈ ਸਾਰਿਆਂ ਭਰਾਵਾਂ ਨੂੰ ਹਨਾ ਬਾਈ, ਕਿਉਂਕਿ ਹੂੰ ਜੋ ਕੇ ਲੈ ਬਿਲਕੁਲ ਬਈ ਜੀ,
ਬਾਈ, ਆਪਣੇ ਘਰੇ ਆ ਕੇ, ਠੀਕ ਆ, ਗਾਂ ਦੁੱਧ ਦਿੰਦੀ ਆ, ਗਾਂ ਦੀ ਦੋ ਟਾਈਮ ਚਵਾਈ ਕਰੋ, ਡਾਕਟਰ ਤੋਂ ਚੈੱਕ ਕਰਾਓ, ਠੀਕ ਆ, ਝੋਟੀਆਂ ਆਪਣੇ ਘਰੋਂ ਚੈੱਕ ਕਰਾ ਕੇ ਥਣ ਪਾਸ ਕਰਕੇ ਫੇਰ ਚੜਾ ਕੇ ਪੈਸੇ ਦੇ ਕੇ ਲੈ ਕੇ ਜਾਓ।
ਹਾਂ ਬਿਲਕੁਲ ਬਾਈ। ਪੇ ਤੁਹਾਨੂੰ ਇੱਕ ਮੰਨ ਲਾ ਮੈਂ ਇਹ ਬੇਨਤੀ ਕਰ ਦੇਣੀ ਚਾਹੁੰਦਾ ਹੱਥ ਜੋੜ ਕੇ, ਫਿਰ ਮੇਰਾ ਮਤਲਬ ਹੁੰਦਾ ਜਿਹੜਾ ਸਾਈ ਦਾ, ਸਾਈ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਵੀਡੀਓ ਦੇ ਵਿੱਚ ਪਸ਼ੂ ਦੇਖ ਲਿਆ ਸਾਰੇ ਪਾਸਿਆਂ ਤੋਂ, ਉਹ ਬਾਈ ਤੁਸੀਂ ਪਾਸ ਕਰ ਲਿਆ ਤਾਂ ਤੁਸੀਂ ਸਾਈ ਕੀਤੀ ਆ ਹਨਾ ਵੀਰੇ।
ਹਾਂ
ਤੇ ਬਾਅਦ ਕਈ ਭਰਾ ਕੀ ਕਰਦੇ ਆ ਵੀਰੇ, ਕੋਲੇ ਆ ਜਾਂਦੇ ਸਾਈ ਕਰਕੇ ਅਗਲੇ ਦਾ ਪਸ਼ੂ ਡੱਕ ਲੈਂਦੇ ਪੰਜ ਸੱਤ ਹਜ਼ਾਰ ਰੁਪਇਆ ਦੇ ਕੇ, ਅਗਲੇ ਦਿਨ ਕੋਲੇ ਆ ਕੇ ਬਰਾਂਡੇ 'ਚ ਵੜਦੇ ਨਹੀਂ, ਬਾਰੇ ਬਾਰੇ ਕਹਿੰਦੇ ਨਹੀਂ ਬਾਈ ਇਹ ਸਾਡੇ ਫਿੱਟ ਨਹੀਂ, ਸਾਡੀ ਸਾਈ ਮੋੜ ਦਿਓ।
ਬਿਲਕੁਲ ਬਾਈ, ਬਿਲਕੁਲ, ਉਹ ਵੀ ਮਾੜੀ ਗੱਲ ਆ ਬਾਈ, ਕਿਉਂਕਿ ਵੀਡੀਓ ਤੇ ਬਾਈ ਦੋ ਦਿਨ ਪਸ਼ੂ ਵਿਕਣਾ।
ਬਾਈ ਇਹ ਗੱਲ ਨਹੀਂ ਹੋਣੀ ਆਪਦੀ ਵੀਡੀਓ। ਹਾਂ ਦੋ ਦਿਨ ਪਸ਼ੂ ਵੇਖਣਾ, ਪਸ਼ੂ ਵੇਖ ਲਿਆ ਤੁਸੀਂ, ਜੋ ਚੀਜ਼ ਵਿਖਾਈ ਆ ਉਹ ਆਪਣਾ ਚੈਨਲ ਆਪਾਂ ਇਹ ਵਾਅਦਾ ਕਰਦੇ ਵੀ ਆਪਾਂ ਨਾ ਕਿਸੇ ਦਾ ਪਸ਼ੂ ਵੱਡਾ ਕਰਕੇ ਦਿਖਾਈਏ ਤੇ ਨਾ ਕਿਸੇ ਦਾ ਪਸ਼ੂ ਛੋਟਾ ਕਰਕੇ ਦਿਖਾਈਏ, ਜਿੰਨਾ ਪਸ਼ੂ ਹੈਗਾ।
ਹਾਂ,
ਹਾਂ ਕਈ ਵਾਰੀ ਕੈਮਰੇ ਦੀ ਅੱਖ ਜ਼ਰੂਰ ਮੈਂ ਕਹਿਣਾ ਹੁੰਦਾ ਵੱਡੇ ਪਸ਼ੂ ਨੂੰ ਛੋਟਾ ਵਿਖਾ ਜਾਂਦੀ ਹੁੰਦੀ ਆ ਤੇ ਛੋਟੇ ਪਸ਼ੂ ਨੂੰ ਕਈ ਵਾਰੀ ਵੱਡਾ ਪਸ਼ੂ ਤੇ ਉਹ ਵੀ ਮੇਰੀ ਕੋਸ਼ਿਸ਼ ਹੁੰਦੀ ਮੈਂ ਕੰਧ ਦੇ ਰਤੇ ਗਿਣ ਦਿੰਦਾ ਹੁੰਦਾ, ਉਹ ਮੇਰੀ ਆਦਤ ਇਹ ਆ ਵੀ ਮੈਂ ਕੰਧ ਦੇ ਰਤੇ ਗਿਣ ਦਿੰਦਾ ਹੁੰਦਾ।
ਹੁਣ ਤੂੰ ਸਰਬੇ ਯਾਰ ਵਿਚਾਲੜੀ ਝੋਟੀ ਵੇਖ ਕਿੰਨੀ ਸਫਾਈ ਸਫੂਈ ਕੀ ਹਨਾ।
ਹਾਂ ਕਿੰਨੀ ਆ ਹੁਣ ਮਾਣ ਵਾਲੇ ਦੇ ਰਤੇ ਗਿਣੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਰਤੇ ਉੱਨੀ ਰਤੇ ਕੰਧ ਦੇ, ਹੂੰ ਉੱਨੀ ਰਤੇ ਕੰਧ ਦੇ ਗਿਣ ਲਿਓ, ਐਡਾ ਇਹਦਾ ਕੱਦ ਆ ਮਿੱਤਰੋ।
ਹਾਂ ਵੀ ਕੋਈ ਝੋਟੀ ਦੇ ਵਿੱਚ ਕਮੀ ਨਹੀਂ ਕਿਸੇ ਪਾਸਿਓਂ, ਹਨਾ। ਹਾਂ ਯਾਰ ਆਪਣੇ ਦੀਪ ਦਾ ਕੱਦ ਵੇਖ ਲੈ ਕਿੰਨਾ, ਮੋਢੇ ਤੋਂ ਉੱਚੀ ਲੰਘਦੀ ਹੋਊਗੀ। ਹਾਂ,
ਤੇ ਮੇਰੇ ਹਿਸਾਬ ਨਾਲ ਤੇਈ ਚੌਵੀ ਰਤੇ ਕੰਧ ਦੀ, ਪੱਚੀ ਰਤੇ ਕੰਧ ਦੀ ਲੰਬਾਈ ਹੋਊਗੀ ਜਿੱਦਾਂ ਇਹਦੀ ਲੰਬਾਈ।
ਅਠਾਰਾਂ ਕਿਲੋ ਦੁੱਧ ਦੀ ਗਰੰਟੀ ਆ ਬਾਈ, ਅਠਾਰਾਂ ਕਿਲੋ ਦੁੱਧ ਦੇਊਗੀ ਝੋਟੀ ਨੇ, ਪੰਦਰਾਂ ਸਾਢੇ ਪੰਦਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ।
ਹੂੰ ਹੂੰ ਬਾਈ ਵੱਡੀ ਵੱਡੀ ਬਹੁਤ ਆ ਕਰਮਾਂ ਵਾਲੀ ਵੇਲ ਵਾਡੀ।
ਹਾਂ, ਬਾਕੀ ਬਾਈ ਸੇਵਾ ਤੇ ਆ ਹਨਾ।
ਹਾਂ ਤੇ ਬਾਈ ਇਹ ਮੇਰੀ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਮੈਂ ਬੇਨਤੀਆਂ ਤਾਂ ਕਰਦਾ, ਪਿਛਲੇ ਦਿਨਾਂ ਤੋਂ ਦੋ ਚਾਰ ਲਾਂਭੇ ਆਏ ਆ ਮੇਰੇ ਨਿਗਾਹ ਦੇ ਵਿੱਚ, ਤੇ ਆਪਾਂ ਇਹ ਗੱਲ ਫੀਲ ਵੀ ਕਰਦੇ ਆ, ਕਿਉਂਕਿ ਕਈ ਭਰਾ ਕੀ ਕਰਦੇ, ਸੌਦਾ ਕਰਦੇ ਆ, ਹਾਂ ਬਾਈ ਸਤਿ ਸ੍ਰੀ ਅਕਾਲ ਜੀ, ਹਾਂਜੀ ਬਾਈ ਇੰਨੇ ਦੀ ਮੈਂ ਹੋ ਗਈ, ਬਾਈ ਕਿੰਨੀ ਸਾਈ ਪਾਵਾਂ, ਬਾਈ ਪੰਜ ਹਜ਼ਾਰ ਰੁਪਈਆ ਪਾ ਦੇ, ਦਸ ਹਜ਼ਾਰ ਪਾ ਦੇ, ਸਾਲ ਦਸ ਹਜ਼ਾਰ ਪਾ ਤਾ ਚੱਲ ਠੀਕ ਆ ਬਾਈ, ਫਿਰ ਬਾਈ ਚਾਲੀ ਪੰਜਾਹ ਹੋਰ ਪਾ ਦੇ।
ਹਾਂ
ਨਾ ਬਾਈ ਇਹ ਕੰਮ ਨਾ ਕਰਿਆ ਕਰੋ, ਸੱਠ ਸੱਤਰ ਹਜ਼ਾਰ ਰੁਪਈਆ ਨਾ ਤੁਸੀਂ ਸਾਈ ਪਵਾਇਆ ਕਰੋ। ਸਾਈ ਹੁੰਦੀ ਹੈ ਪੰਜ ਦਸ ਹਜ਼ਾਰ ਰੁਪਈਆ ਸਾਈ, ਉਹ ਪੈਸਾ ਕੈਸ਼ ਤੁਸੀਂ ਲੈਣਾ, ਬਾਕੀ ਦੇ ਮੈਂ ਦੇ ਪੈਸੇ ਤੁਸੀਂ ਬਾਈ ਕੋਲੇ ਆ ਕੇ ਵੇਖ ਕੇ, ਹਾਂ ਹਾਂ ਕੋਲੇ ਆਓ ਯਾਰ, ਤਸੱਲੀ ਕਰੋ ਬਾਈ।
ਬਾਈ ਜੀ, ਆਪਾਂ ਤਾਂ ਆਣੇ ਆ ਵੀ ਪੈਸੇ ਦੇ ਕੇ ਪਸ਼ੂ ਚੜਾ ਕੇ ਲੈ ਕੇ ਜਾਓ, ਠੀਕ ਆ। ਹਾਂ, ਬਾਕੀ ਇਹ ਆ, ਹਾਂ ਜਿਹਨੇ ਬਾਈ ਮੰਗਾਉਣੀ ਆ ਫੋਨ ਤੇ, ਮੈਂ ਸਾਰੇ ਪੈਸੇ ਬਾਈ ਅਗਲੇ ਤੋਂ ਪਵਾ ਕੇ ਭੇਜਣੀ ਆ, ਠੀਕ ਆ।
ਹੂੰ ਨਾ ਬਾਈ ਹੋਰ ਨਾ ਬਾਈ ਨਾ
ਫੇਰ ਆਪਾਂ ਇਹ ਨਹੀਂਗਾ ਵੀ ਬਾਈ ਘਰੇ ਆਇਆਂ ਨੂੰ ਪੈਸੇ ਦੇ ਦਾਂਗੇ ਚਾਹੇ ਡਰਾਈਵਰ ਨੂੰ ਫੜਾ ਦਾਂਗੇ, ਨਹੀਂ ਬਾਈ ਹੋਣਾ।
ਨਾ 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 ਪੈਸੇ ਖਾਤੇ 'ਚ
ਹਾਂ, ਇਦੋਂ ਬਿਹਤਰ ਆ ਬਾਈ ਗੱਡੀ ਆਪਦੀ ਘੱਲ ਦੋ ਭਲਾਂ ਦੀ, ਠੀਕ ਆ।
ਉਹ ਪੈਸੇ ਵੀ।
ਪਰ ਆਪਣੇ ਕੋਲੇ ਬਾਈ ਗੱਡੀ ਦਾ ਖਾਸ ਪ੍ਰਬੰਧ ਆ, ਠੀਕ ਆ।
ਹਾਂ
ਭਲਾਂ ਦੀ ਹਰਿਆਣਾ, ਰਾਜਸਥਾਨ ਜਿੱਥੋਂ ਦਾ ਮਰਜ਼ੀ ਗਾਹਕ ਹੋਵੇ, ਯੂਪੀ ਤਾਈਂ ਆਪਣੇ ਪਸ਼ੂ ਜਾਂਦੇ ਆ, ਠੀਕ ਆ।
ਹੂੰ
ਗੱਡੀ ਦਾ ਪ੍ਰਬੰਧ ਆ, ਕੋਈ ਵੀ ਭਰਾ ਆਪਣੇ ਕੋਲੇ ਆ ਕੇ ਚੈੱਕ ਪਾਸ ਕਰਾ ਕੇ ਗੱਡੀ ਇੱਧਰੋਂ ਚਾਹੀਦੀ ਇੱਧਰੋਂ ਮੰਗਾ ਦਾਂਗੇ, ਅਗਲੇ ਨੇ ਲਿਆਉਣੀ ਅਗਲਾ ਲਿਆਵੇ, ਠੀਕ ਆ।
ਹੂੰ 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 ਬਾਈ ਬਣ ਕੇ ਇਹ ਬੇਨਤੀਆਂ ਸੀ ਅੱਜ ਦੀ ਵੀਡੀਓ ਦੇ ਵਿੱਚ, ਤੇ ਜਾਨਵਰ ਸੀਗੇ ਪਿੰਡ ਰੋਡੇ ਤੇ ਜ਼ਿਲ੍ਹਾ ਮੋਗਾ।
ਹਾਂ।